ਸੋ ਇੰਨੀ ਦਿਨੀ ਜਦੋਂ ਤੋਂ ਬੈਂਕ ਨੇ ਇੰਟਰਸਟ ਰੇਟ ਵਧਾਏ ਨੇ, ਤਾਂ ਸਭ ਦੀਆਂ ਨਜ਼ਰਾਂ Bank of Canada ਦੇ ਉੱਪਰ ਟਿਕੀਆਂ ਹੋਈਆਂ ਨੇ। ਖਾਸ ਕਰਕੇ ਜਿਹੜੇ ਗਵਰਨਰ ਨੇ ਟਿਫ ਮੈਕਲਮ, ਤਾਂ ਉਹਨਾਂ ਦੇ ਵੱਲੋਂ ਕਿਹੜੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ, ਕੀ ਟਿੱਪਣੀ ਕੀਤੀ ਜਾਂਦੀ ਹੈ, ਇਹ ਜ਼ਰੂਰ ਚਰਚਾ ਦੇ ਵਿੱਚ ਜਿਹੜਾ ਉਹ ਰਹਿੰਦਾ ਹੈਗਾ। ਪਰ ਨਾਲੋਂ ਨਾਲ ਕੁਝ ਆਰਥਿਕ ਮਾਹਰਾਂ ਦਾ ਟਿੱਪਣੀਆਂ ਜਿਹੜੇ ਕਰਦੇ ਨੇ, ਤਾਂ ਉਹਨਾਂ ਦਾ ਇਹ ਵੀ ਮੰਨਣਾ ਹੈ ਕਿ ਇਸ ਸਮੇਂ ਜਿਹੜੀ ਪੋਲੀਟੀਕਲ ਹਲਚਲ ਹੈ, ਕਿ ਜਿਸ ਢੰਗ ਦਾ ਮਾਹੌਲ ਹੈ ਕਿ ਮਿਨੋਰਟੀ ਲਿਬਰਲ ਗਵਰਨਮੈਂਟ ਚੱਲ ਰਹੀ ਹੈ, ਐਨਡੀਪੀ ਦੇ ਨਾਲ ਸਮਝੌਤਾ ਗਾ, ਕੰਜ਼ਰਵੇਟਿਵ ਪਾਰਟੀ ਦੀ ਚੜ੍ਹਤ ਆ, ਤਾਂ ਇਸ ਸਮੇਂ ਦੌਰਾਨ ਸਿਆਸਤਦਾਨ ਜਿਹੜੇ ਨੇ ਉਹ ਬੈਂਕ ਨੂੰ ਵੀ ਆਪਣੇ ਸਿਆਸੀ ਲਾਹਾਂ ਦੇ ਲਈ ਵਰਤ ਸਕਦੇ ਆ। ਭਾਵ ਕਿ ਜੋ ਗਵਰਨਰ ਦੇ ਕਮੈਂਟ ਨੇ ਉਸ ਤੋਂ ਸਿਆਸੀ ਪੁਆਇੰਟ ਕਿਸ ਢੰਗ ਦੇ ਨਾਲ ਹਾਸਲ ਕੀਤੇ ਜਾਣ, ਇਹਦੇ ਤੋਂ ਵੀ ਜਿਹੜੇ ਸਿਆਸਤਦਾਨ ਨੇ ਉਹ ਪਿੱਛੇ ਮੋੜਾ ਨਹੀਂ ਕੱਟ ਰਹੇ, ਕਿਉਂਕਿ Bank of Canada ਦੇ ਗਵਰਨਰ ਟਿਫ ਮੈਕਲਮ ਜਿਹੜੇ ਨੇ ਉਹ ਹਾਊਸ ਦੀ ਕਮੇਟੀ ਦੇ ਅੱਗੇ ਪੇਸ਼ ਹੁੰਦੇ ਨੇ, ਜਿੱਥੇ ਕਿ ਸਵਾਲ ਜਵਾਬ ਕੀਤੇ ਜਾਂਦੇ ਨੇ। ਜਿਹੜੀ ਇਕਨੋਮੀ ਦੇ ਨਾਲ ਸੰਬੰਧਿਤ ਕਮੇਟੀ ਹੈ, ਤਾਂ ਉਹਦੇ 'ਚ ਹੁਣ ਸਾਰੀਆਂ ਧਿਰਾਂ ਦੇ ਨੁਮਾਇੰਦੇ ਨੇ, ਤੇ ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ, ਤਾਂ ਸੁਭਾਵਿਕ ਤੌਰ ਤੇ ਉਹਨਾਂ ਦਾ ਫੋਕਸ ਇਸ ਚੀਜ਼ ਦੇ ਉੱਪਰ ਰਹਿੰਦਾ ਹੈ ਕਿ ਇਹਦੇ ਚੋਂ ਕੋਈ ਉਸ ਢੰਗ ਦਾ ਸਵਾਲ ਪੁੱਛਿਆ ਜਾਵੇ ਜਿਹੜਾ ਕਿ ਹੈਡਲਾਈਨ ਬਾਅਦ ਚ ਬਣੇ। ਸੋ ਲੰਘੇ ਹਫਤੇ Bank of Canada ਦੇ ਗਵਰਨਰ ਟਿਫ ਮੈਕਲਮ ਸੁਭਾਵਿਕ ਤੌਰ ਤੇ ਹਾਊਸ ਦੀ ਜਿਹੜੀ ਇਕਨੋਮੀ ਦੇ ਨਾਲ ਸੰਬੰਧਿਤ ਕਮੇਟੀ ਹੈ ਉਸ ਅੱਗੇ ਪੇਸ਼ ਹੋਏ ਸਨ, ਤੇ ਜਿਹੜੀ ਫੈਡਰਲ ਸਰਕਾਰ ਦੀ ਸਪੈਂਡਿੰਗ ਆ ਹੁਣ ਬਿਲੀਅਨਸ ਆਫ ਡਾਲਰ ਦੀ, ਤਾਂ ਇਹ ਮਹਿੰਗਾਈ ਨੂੰ ਘਟਾਉਣ ਦੇ ਵਿੱਚ ਪਰੇਸ਼ਾਨੀਆਂ ਜਿਹੜੀਆਂ ਖੜੀਆਂ ਕਰ ਸਕਦੀ ਹੈ। ਤਾਂ ਇਸ ਸੰਬੰਧੀ ਇੱਕ ਪ੍ਰੈਸ ਰਿਲੀਜ਼ ਜਿਹੜਾ ਪਾਰਟੀ ਨੇ ਭੇਜਿਆ ਕਿ ਇਸ ਢੰਗ ਦੀ ਗੱਲਬਾਤ ਗਵਰਨਰ ਨੇ ਕਹੀ ਹੈ। ਸੋ ਬਹੁਤ ਸਾਰੇ ਮੀਡੀਆ ਅਦਾਰਿਆਂ ਦੇ ਵੱਲੋਂ ਬੈਂਕ ਤੱਕ ਵੀ ਇਸ ਮੁੱਦੇ ਨੂੰ ਲੈ ਕੇ ਪਹੁੰਚ ਜਿਹੜੀ ਕੀਤੀ ਗਈ ਕਿ ਗਵਰਨਰ ਵੱਲੋਂ ਇਸ ਢੰਗ ਦੀ ਗੱਲਬਾਤ ਕੀਤੀ ਗਈ ਹੈ। ਪਰ ਇਹ ਕਹਿਣਾ ਹੈ ਕਿ ਟਿਫ ਮੈਕਲਮ ਹੋਰਾਂ ਨੇ ਸਿਰਫ ਫੈਡਰਲ ਸਰਕਾਰ ਦੇ ਖਰਚਿਆਂ ਦੀ ਗੱਲਬਾਤ ਨਹੀਂ ਕੀਤੀ, ਉਹਨਾਂ ਨੇ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਖਰਚਿਆਂ ਦੀ ਗੱਲਬਾਤ ਵੀ ਕੀਤੀ। ਉਹਨਾਂ ਨੇ ਕਿਹਾ ਕਿ ਜਿਸ ਢੰਗ ਦੇ ਨਾਲ ਪ੍ਰੋਵਿੰਸ਼ੀਅਲ ਸਰਕਾਰਾਂ ਨੇ ਪਿਛਲੇ ਸਮੇਂ ਦੌਰਾਨ ਸਪੈਂਡਿੰਗ ਕੀਤੀ ਹੈ, ਜੋ ਘਾਟਾ ਹੈ, ਉਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਵੀ ਮਹਿੰਗਾਈ ਨੂੰ ਘੱਟ ਕਰਨ ਦੇ ਲਈ ਪ੍ਰੈਸ਼ਰ ਵਾਲਾ ਕੰਮਕਾਜ ਜਿਹੜਾ ਉਹ ਕਰ ਰਹੀਆਂ ਨੇ। ਤੇ ਬੇਸ਼ੱਕ ਫੈਡਰਲ ਸਰਕਾਰ ਹੈ, ਬੇਸ਼ੱਕ ਪ੍ਰੋਵਿੰਸ਼ੀਅਲ ਸਰਕਾਰਾਂ ਨੇ, ਸਾਰੀਆਂ ਗਵਰਨਮੈਂਟਸ ਨੂੰ ਇਸ ਮੁੱਦੇ ਦੇ ਉੱਪਰ ਕੰਮਕਾਜ ਇਕਜੁੱਟ ਹੋ ਕੇ ਜਿਹੜਾ ਉਹ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਪ੍ਰੋਵਿੰਸ਼ੀਅਲ ਸਰਕਾਰਾਂ ਦੇ ਵੱਲੋਂ ਵੀ ਯੂਨੀਅਨਸ ਦੇ ਨਾਲ ਜਿਹੜੇ ਸਮਝੌਤੇ ਕੀਤੇ ਗਏ, ਉਹ 'ਚ ਤਨਖਾਹ ਵਾਧਾ ਕੀਤਾ ਗਿਆ, ਤੇ ਜਦੋਂ ਤਨਖਾਹ ਵਾਧਾ ਕੀਤਾ ਗਿਆ, ਕਈ ਰਿਬੇਟ ਪ੍ਰੋਗਰਾਮ ਉਸ ਢੰਗ ਦੇ ਲਿਆਂਦੇ ਗਏ ਨੇ, ਕਈ ਛੋਟ ਪ੍ਰੋਗਰਾਮ ਕਈ ਪ੍ਰੋਵਿੰਸਾਂ ਨੇ ਲਿਆਂਦੇ, ਤਾਂ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿ ਜਿੰਨਾ ਪੈਸਾ ਕਿਸੇ ਕੋਲੇ ਬਚਣਾ ਜਾਂ ਵੱਧ ਆਉਣਾ, ਤਾਂ ਉਹ ਇਕਨੋਮੀ ਦੇ ਵਿੱਚ ਜਾਣਾ ਹੀ ਜਾਣਾ, ਤੇ ਉਹਦੇ ਨਾਲ ਸਿੱਧੇ ਰੂਪ ਦੇ ਵਿੱਚ ਮਹਿੰਗਾਈ ਨੂੰ ਫੀਡਿੰਗ ਜਿਹੜੀ ਉਹ ਹੋਣੀ ਹੈ ਕਿ ਮਹਿੰਗਾਈ ਘਟਾਉਣ ਦੇ ਵਿੱਚ ਪਰੇਸ਼ਾਨੀਆਂ ਜਿਹੜੀਆਂ ਉਹ ਸਾਹਮਣੇ ਆਉਣਗੀਆਂ ਆਉਣਗੀਆਂ। ਇਹ ਪਹਿਲਾ ਮੌਕਾ ਨਹੀਂ ਹੈ ਜਦੋਂ ਬੈਂਕ ਦੇ ਮਸਲੇ ਨੂੰ ਲੈ ਕੇ ਸਿਆਸੀ ਲੀਡਰ ਬਿਆਨਬਾਜ਼ੀ ਜਿਹੜੀ ਉਸ ਢੰਗ ਦੀ ਕਰਦੇ ਹੋਣ।
ਇਸ ਤੋਂ ਪਹਿਲਾਂ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰੇ ਪੋਲੀਅਵ ਕੁਝ ਮਹੀਨੇ ਪਹਿਲਾਂ ਇਹ ਗੱਲਬਾਤ ਕਹਿੰਦੇ ਸੀ ਕਿ ਜਦੋਂ ਉਹ ਪ੍ਰਧਾਨ ਮੰਤਰੀ ਬਣ ਗਏ ਤਾਂ ਉਹਨਾਂ ਨੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਸਭ ਤੋਂ ਪਹਿਲਾ ਕੰਮ ਇਹ ਕਰਨਾ ਹੈ ਕਿ ਬੈਂਕ ਦੇ ਗਵਰਨਰ ਟਿਫ ਮੈਕਲਮ ਹੋਰਾਂ ਨੂੰ ਅਹੁਦੇ ਤੋਂ ਹਟਾ ਦੇਣਾ। ਉਹਨਾਂ ਨੇ ਕਿਹਾ ਸੀ ਕਿ ਇਹ ਗਵਰਨਰ ਉਸ ਢੰਗ ਦੀ ਆਰਥਿਕ ਸਮਝ ਨਹੀਂ ਰੱਖਦੇ, ਇਹਨਾਂ ਨੂੰ ਨਹੀਂ ਪਤਾ ਆਰਥਿਕ ਗਤੀਵਿਧੀਆਂ ਬਾਰੇ। ਪਰ ਪਿਛਲੇ ਕੁਝ ਮਹੀਨਿਆਂ ਤੋਂ ਇਸ ਟਿੱਪਣੀ ਤੋਂ ਉਹਨਾਂ ਨੇ ਗਰੇਜ਼ ਕੀਤਾ ਹੋਇਆ ਕਿ ਹੁਣ ਉਹ ਆਫਿਸ ਸੰਭਾਲਦੇ ਟਿਫ ਮੈਕਲਮ ਹੋਰਾਂ ਨੂੰ ਅਹੁਦੇ ਤੋਂ ਹਟਾਉਣ ਦੀ ਗੱਲਬਾਤ ਨਹੀਂ ਕਰਦੇ। ਪਰ ਦੂਜੇ ਪਾਸੇ ਟਿਫ ਮੈਕਲਮ ਪਿਛਲੇ ਲੰਮੇ ਸਮੇਂ ਤੋਂ ਗਵਰਨਰ ਨੇ, ਤਾਂ ਗਵਰਨਰ ਹੋਣ ਦੇ ਨਾਲ ਨਾਲ ਉਹਨਾਂ ਨੂੰ ਇਹ ਗੱਲ ਦਾ ਵੀ ਪਤਾ ਹੈ ਕਿ ਇਹ ਸਿਆਸੀ ਅੱਗ ਦੇ ਵਿੱਚ ਬੈਂਕ ਨੂੰ ਨਾ ਝੋਕਿਆ ਜਾਵੇ ਤਾਂ ਇਹਨੂੰ ਬਚਾ ਕੇ ਇਸ ਢੰਗ ਤੋਂ ਕਿਵੇਂ ਰੱਖਣਾ। ਸੋ ਸਪਸ਼ਟ ਸਿੱਧੀਆਂ ਟਿੱਪਣੀਆਂ ਉਹਨਾਂ ਨੂੰ ਕਰਨੀਆਂ ਪੈਂਦੀਆਂ, ਪਰ ਬੈਂਕ ਦਾ ਕਿਸੇ ਸਿਆਸੀ ਪਾਰਟੀ ਦੇ ਨਾਲ, ਸਿਆਸੀ ਧਿਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਇੰਡੀਪੈਂਡੈਂਟ ਬਾਡੀ ਹੈ ਤੇ ਉਹਨੇ ਮੁਲਕ ਦੀ ਆਰਥਿਕਤਾ ਦੇ ਹਿਸਾਬ ਦੇ ਨਾਲ ਫੈਸਲੇ ਲੈਣੇ ਨੇ ਕਿ ਇਕਨੋਮੀ ਜਿਸ ਢੰਗ ਦੀ ਹੈ ਤੇ ਜਿਸ ਢੰਗ ਦੀ ਇਕਨੋਮੀ ਦੀ ਹਰਕਤ ਹੈ, ਉਸ ਢੰਗ ਦੇ ਨਾਲ ਇੰਟਰਸਟ ਰੇਟ ਨੂੰ ਲੈ ਕੇ, ਤਮਾਮ ਚੀਜ਼ਾਂ ਨੂੰ ਲੈ ਕੇ ਫੈਸਲੇ ਜਿਹੜੇ ਬੈਂਕ ਵੱਲੋਂ ਕੀਤੇ ਜਾਂਦੇ ਨੇ। ਪਰ ਜਿਹੜੀਆਂ ਸਿਆਸੀ ਪਾਰਟੀਆਂ ਨੇ, ਸਿਆਸੀ ਧਿਰਾਂ ਨੇ, ਉਹਨਾਂ ਦੇ ਵੱਲੋਂ ਆਪਣੇ ਪੁਆਇੰਟ ਰੇਜ਼ ਕਰਨ ਦੇ ਲਈ ਕਿਤੇ ਨਾ ਕਿਤੇ ਵਰਤੋਂ ਜਿਹੜੀ ਉਹ ਕੀਤੀ ਜਾਂਦੀ ਹੈ, ਉਸ ਢੰਗ ਦੀ ਰੰਗਤ ਦੇਣ ਦੀ ਕੋਸ਼ਿਸ਼ ਵੀ ਜਿਹੜੀ ਉਹ ਕੀਤੀ ਜਾਂਦੀ ਹੈ ਕਿ ਇਹਦੇ ਨਾਲ ਸਿਆਸੀ ਲਾਭ ਜਿਹੜਾ ਉਹ ਪ੍ਰਾਪਤ ਹੋ ਸਕੇ। ਪਰ ਬੈਂਕ ਦਾ ਸੰਬੰਧ ਆਰਥਿਕਤਾ ਦੇ ਨਾਲ ਹੈ, ਤਾਂ ਇਸ ਕਰਕੇ ਗਵਰਨਰ ਟਿਫ ਮੈਕਲਮ ਜਾਂ ਉਹਨਾਂ ਦੀ ਗਵਰਨਿੰਗ ਕੌਂਸਲ ਜਿਹੜੀ ਹੈ, ਤਾਂ ਉਹਨੇ ਫੈਸਲਾ ਆਰਥਿਕ ਹਾਲਾਤਾਂ ਦੇ ਹਿਸਾਬ ਦੇ ਨਾਲ ਲੈਣਾ ਹੈ ਕਿ ਜੇਕਰ ਇਨਫਲੇਸ਼ਨ ਹੁਣ ਵੱਧ ਨਹੀਂ ਰਹੀ ਹੈ, ਘੱਟ ਦੇ ਕ੍ਰਮ ਦੇ ਵਿੱਚ ਹੈ, ਤਾਂ ਇਸ ਕਰਕੇ ਗਵਰਨਰ ਟਿਫ ਮੈਕਲਮ ਨੇ ਗੱਲਬਾਤ ਆਖੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੈਂਕ ਬਹੁਤ ਨੇੜੇ ਆ ਰਹੀ ਹੈ ਇੰਟਰਸਟ ਰੇਟ ਕੱਟ ਲਾਉਣ ਦੇ, ਤੇ ਉਹਨਾਂ ਨੇ ਜੂਨ ਨੂੰ ਕੰਸੀਡਰ ਕਰਨ ਦੀ ਗੱਲਬਾਤ ਵੀ ਕੀਤੀ ਸੀ ਕਿ ਜੇਕਰ ਆਰਥਿਕ ਤੌਰ ਤੇ ਸਭ ਕੁਝ ਠੀਕ ਠਾਕ ਰਿਹਾ ਤਾਂ ਜੂਨ ਦੇ ਵਿੱਚ ਆ ਕੇ ਬੈਂਕ ਸੋਚ ਰਹੀ ਹੈ ਕਿ ਇਸ ਪਾਸੇ ਵੱਲ ਕਦਮ ਵਧਾਏ ਜਾ ਸਕਦੇ ਨੇ। ਔਰ ਜੂਨ ਨੂੰ ਉਹਨਾਂ ਨੇ ਡਿਨਾਈ ਜਿਹੜਾ ਉਹ ਨਹੀਂ ਕੀਤਾ ਸੀ ਜਿਹੜੀ 5 ਜੂਨ ਦੀ ਮੀਟਿੰਗ ਹੈ। ਪਰ ਦੇਖਦੇ ਹਾਂ ਕਿ ਕੀ ਫੈਸਲਾ ਹੁੰਦਾ। ਪਰ ਬੈਂਕ ਦੇ ਮਸਲੇ ਦੇ ਉੱਪਰ ਸਿਆਸੀ ਬਿਆਨਬਾਜ਼ੀ, ਗਵਰਨਰ ਦੀਆਂ ਟਿੱਪਣੀਆਂ ਨੂੰ ਆਪਣੇ ਢੰਗ ਦੇ ਨਾਲ ਯੂਜ਼ ਕਰਨਾ, ਇਹ ਸਾਰੀਆਂ ਧਿਰਾਂ ਦੇ ਵੱਲੋਂ ਪਿਛਲੇ ਸਮੇਂ ਤੋਂ ਕੀਤਾ ਜਾ ਰਿਹਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।